ਸਤਿ ਸ੍ਰੀ ਅਕਾਲ ਜੀ, ਮੈਂ ਸੁਖਪਾਲ ਸਿੰਘ ਗਲਾੜ। ਸੰਗਤ ਜੀ, ਰੰਗਰੇਟਾ ਮੈਗਜ਼ੀਨ ਦੇ ਸੰਪਾਦਕ ਸਰਦਾਰ ਬੂਟਾ ਸਿੰਘ ਪੰਡੋਰੀ ਜੀ, ਉਹਨਾਂ ਦੀ ਬੜੀ ਅਜ਼ੀਮ ਸ਼ਾਹਕਾਰ ਪੇਸ਼ਕਸ਼ ਕਹਿ ਸਕਦੇ ਹਾਂ, ਉਹਨਾਂ ਦੀ ਕੋਸ਼ਿਸ਼ ਕਹਿ ਸਕਦੇ ਹਾਂ ਕਿ ਸ੍ਰੀ ਗੁਰੂ ਕਥਾ ਕਿਰਤ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਮੂਲ ਪਾਠ ਤੇ ਵਿਆਖਿਆ। ਇਹ ਤੁਸੀਂ ਵੇਖ ਸਕਦੇ ਜੇ, ਸਰਦਾਰ ਬੂਟਾ ਸਿੰਘ ਜੀ ਵੱਲੋਂ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੀ ਲਿਖਤ ਸ੍ਰੀ ਗੁਰੂ ਕਥਾ, ਜਿਹਦਾ ਇਸ ਉਪਰਾਲੇ ਦੇ ਵਿੱਚ ਸਰਦਾਰ ਪੰਡੋਰੀ ਜੀ ਨੇ ਬਾਬਾ ਜੀ ਦੀ ਲਿਖਤ ਦਾ, ਬਾਬਾ ਜੀ ਦੀ ਬਾਣੀ ਦਾ ਬੜੇ ਸੁਚੱਜੇ ਢੰਗ ਦੇ ਨਾਲ ਬੜੀ ਸਰਲ ਭਾਸ਼ਾ ਦੇ ਵਿੱਚ ਤਰਜਮਾ ਕੀਤਾ। ਸੋ ਇਹ ਇੱਕ ਕਿਤਾਬ ਹੀ ਨਹੀਂ ਆ, ਤਵਾਰੀਖ ਆ, ਜੋ ਬਿਆਨ ਕਰਦੀ ਆ ਬਾਬਾ ਜੀਵਨ ਸਿੰਘ ਜੀ ਦੀ ਜੀਵਨੀ, ਜੋ ਸਾਬਤ ਕਰਦੀ ਆ ਕਿ ਉਹ ਕਿੱਡੇ ਉੱਚ ਕੋਟੀ ਦੇ ਲੇਖਕ ਸਨ, ਵਿਦਵਾਨ ਸਨ। ਜੰਗੀ ਜਰਨੈਲ ਤੇ ਉਹ ਹੈ ਹੀ ਸੀਗੇ, ਉਹਦੇ ਨਾਲ ਨਾਲ ਉਹ ਉੱਚ ਕੋਟੀ ਦੇ ਲੇਖਕ ਵਿਦਵਾਨ ਵੀ ਸਨ। ਸੋ ਮੇਰੀ ਸਾਰੇ ਹੀ ਸਿੱਖ ਭੈਣ ਭਰਾਵਾਂ ਨੂੰ ਬੇਨਤੀ ਆ ਹੱਥ ਜੋੜ ਕੇ ਕਿ ਸਰਦਾਰ ਬੂਟਾ ਸਿੰਘ ਪੰਡੋਰੀ ਜੀ, ਜਿਨ੍ਹਾਂ ਦਾ ਨੰਬਰ ਤੁਸੀਂ ਇਹ ਸਕਰੀਨ ਤੇ ਵੇਖ ਰਹੇ ਜੇ, ਇਹਨਾਂ ਨਾਲ ਤਾਲਮੇਲ ਕਰਕੇ, ਸੰਪਰਕ ਕਰਕੇ ਜ਼ਰੂਰ ਇਹ ਜਿਹੜੀ ਕਿਤਾਬ ਆ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਆ। ਜਿਵੇਂ ਮੈਂ ਪਹਿਲਾਂ ਦੱਸ ਚੁੱਕਾ ਕਿ ਇਹ ਇੱਕ ਕਿਤਾਬ ਹੀ ਨਹੀਂ ਆ, ਇੱਕ ਤਵਾਰੀਖ ਆ। ਸੋ ਸ਼ਬਦਾਂ ਦੀ ਵਰਤੋਂ ਕਰਨੀ ਪੈਂਦੀ ਆ। ਸੋ ਜ਼ਰੂਰ ਇਸ ਕਿਤਾਬ ਨੂੰ ਮੰਗਾ ਕੇ ਪੜ੍ਹੋ, ਵਾਚੋ। ਤੇ ਬਹੁਤ ਕੁਛ ਇਸ ਕਿਤਾਬ ਦੇ ਵਿੱਚ ਸਿੱਖਣ ਨੂੰ, ਸਮਝਣ ਨੂੰ ਮਿਲੂਗਾ ਜੀ। ਸੋ ਉਹਨਾਂ ਦਾ ਇੱਕ ਹੋਰ ਜੋ ਪਹਿਲ ਕਦਮੀ ਜਿਹੜੀ ਉਹਨਾਂ ਨੇ ਕੀਤੀ ਸੀਗੀ, ਰੰਗਰੇਟਾ ਮੈਗਜ਼ੀਨ ਦੇ ਸੰਪਾਦਕ ਨੇ ਉਹ, ਰੰਗਰੇਟਾ ਮੈਗਜ਼ੀਨ ਵੀ ਉਹਨਾਂ ਦਾ ਬੜਾ ਹੀ ਸ਼ਾਹਕਾਰ ਮੈਂ ਸਮਝਦਾ ਕਿ ਪੇਸ਼ਕਸ਼ ਆ ਉਹਨਾਂ ਦੀ। ਰੰਗਰੇਟਾ ਮੈਗਜ਼ੀਨ ਦੇ ਅੰਕ ਉਹ ਆਪਣੇ ਚਾਹੁਣ ਵਾਲਿਆਂ ਨੂੰ ਭੇਜਦੇ ਵੀ ਰਹਿੰਦੇ ਨੇ। ਸੋ ਉਹ ਵੀ ਉਹਨਾਂ ਦੇ ਨਾਲ ਤਾਲਮੇਲ ਕਰਕੇ ਜ਼ਰੂਰ ਮੰਗਵਾਇਆ ਕਰੋ, ਕਿਉਂਕਿ ਰੰਗਰੇਟਾ ਸੰਸਾਰ ਮੈਗਜ਼ੀਨ ਦੇ ਵਿੱਚ ਸਮਾਜਿਕ, ਧਾਰਮਿਕ ਅਤੇ ਰਾਜਨੀਤਿਕ ਜਾਣਕਾਰੀ ਇਕੱਠੀ ਕਰਕੇ ਉਹ ਸਰੋਤਿਆਂ ਤੱਕ ਪਹੁੰਚਾਉਂਦੇ ਨੇ। ਸੋ ਬਹੁਤ ਮਾਣ ਵਾਲੀ ਗੱਲ ਆ ਕਿ ਸਾਨੂੰ ਸਰਦਾਰ ਬੂਟਾ ਸਿੰਘ ਪੰਡੋਰੀ ਜੀ ਵਰਗੇ ਚਿੰਤਾ ਕਰਨ ਵਾਲੇ, ਸਮਾਜ ਦੀ, ਧਰਮ ਦੀ, ਰਾਜਨੀਤੀ ਦੀ ਚਿੰਤਾ ਕਰਨ ਵਾਲੇ ਸਾਡੇ ਸਰਦਾਰ ਬੂਟਾ ਸਿੰਘ ਪੰਡੋਰੀ ਜੀ ਸਾਨੂੰ ਉਹ ਮਹਾਨ ਸ਼ਖਸੀਅਤ ਮਿਲੇ ਨੇ। ਸੋ ਜ਼ਰੂਰ ਉਹਨਾਂ ਦੀ ਇਸ ਕੋਸ਼ਿਸ਼ ਨੂੰ ਅਸੀਂ ਸਫਲ ਬਣਾਈਏ ਜੀ। ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਸਰਦਾਰ ਬੂਟਾ ਸਿੰਘ ਪੰਡੋਰੀ ਜੀ ਇਸੇ ਤਰ੍ਹਾਂ ਹੀ ਆਪਣੀਆਂ ਲਿਖਤਾਂ ਸਰੋਤਿਆਂ ਦੀ ਝੋਲੀ ਦੇ ਵਿੱਚ ਪਾਉਂਦੇ ਰਹਿਣ ਤੇ ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।